ਪੰਜਾਬ ਅੰਦਰ ਝੋਨੇ ਦੀ ਸਰਕਾਰੀ ਖਰੀਦ 16 ਸਤੰਬਰ ਤੋਂ ਸ਼ੁਰੂ ਹੋਣ ਜਾ ਰਹੀ ਹੈ। ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਖੰਨਾ ਵਿਖੇ ਆੜ੍ਹਤੀ ਅਤੇ ਕਿਸਾਨ ਪ੍ਰਬੰਧਾਂ ਤੋਂ ਖੁਸ਼ ਦਿਖਾਈ ਦਿੱਤੇ ਹਨ, ਪਰੰਤੂ ਫਸਲ ਉੱਪਰ ਮੌਸਮ ਦੀ ਮਾਰ ਨੂੰ ਲੈ ਕੇ ਚਿੰਤਾ ਵੀ ਜਤਾਈ ਜਾ ਰਹੀ ਹੈ। Aarthi ਐਸੋਸੀਏਸ਼ਨ ਦੇ ਪ੍ਰਧਾਨ ਹਰਵੰਸ ਸਿੰਘ ਦਾ ਕਹਿਣਾ ਹੈ ਕਿ ਹਾਲੇ ਫਸਲ ਨੂੰ ਆਉਣ ਵਿੱਚ ਇੱਕ ਹਫ਼ਤੇ ਦਾ ਸਮਾਂ ਲੱਗ ਸਕਦਾ ਹੈ, ਪਰੰਤੂ ਖਰੀਦ 16 ਸਤੰਬਰ ਤੋਂ ਸ਼ੁਰੂ ਹੋ ਜਾਵੇਗੀ। ਪ੍ਰਬੰਧ ਮੁਕੰਮਲ ਕੀਤੇ ਗਏ ਹਨ। ਮਾਰਕੀਟ ਕਮੇਟੀ ਚੇਅਰਮੈਨ ਜਗਤਾਰ ਸਿੰਘ ਗਿੱਲ ਦਾ ਕਹਿਣਾ ਹੈ ਕਿ ਖੰਨਾ ਮੰਡੀ ਦੇ ਸਾਰੇ ਖਰੀਦ ਕੇਂਦਰ ਤਿਆਰ ਹਨ ਅਤੇ ਪ੍ਰਬੰਧ ਮੁਕੰਮਲ ਹਨ।
ਇਹ ਜਿਹੜੀ ਕੱਲ੍ਹ ਤੋਂ ਖਰੀਦ ਸ਼ੁਰੂ ਹੋਣੀ ਹੈ, ਇਹਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਜਿਹੜੀ ਪਹਿਲਾਂ 1 ਅਕਤੂਬਰ ਤੋਂ ਹੁੰਦੀ ਸੀ, ਉਹ ਇਸ ਕਰਕੇ ਪਹਿਲਾਂ ਹੋ ਰਹੀ ਹੈ ਕਿਉਂਕਿ ਪਿੱਛੇ 1 ਜੂਨ ਤੋਂ ਝੋਨਾ ਲੱਗਣਾ ਸ਼ੁਰੂ ਹੋਇਆ। ਪਹਿਲਾਂ ਇਹ ਲੱਗਦਾ ਹੁੰਦਾ ਸੀ 20 ਜੂਨ ਤੋਂ ਝੋਨਾ, ਤੇ ਉਹ 10-15 ਦਿਨ ਪਹਿਲਾਂ ਹੁਣ ਹੋਣ ਕਰਕੇ ਇਹ ਖਰੀਦ ਪਹਿਲਾਂ ਸ਼ੁਰੂ ਹੋ ਰਹੀ ਹੈ। ਪਰ ਫਸਲ ਅਜੇ ਮੇਰੇ ਹਿਸਾਬ ਨਾਲ ਮੰਡੀਆਂ ਦੇ ਵਿੱਚ 5-4 ਦਿਨ ਆਉਣੀ ਨਹੀਂ, ਕਿਉਂਕਿ ਪਿੱਛੇ ਜੇ ਬਰਸਾਤਾਂ ਹੋਣ ਕਰਕੇ ਨਾ ਤੇ ਥੱਲੇ ਅਜੇ ਧਰਤੀ ਵੀ ਗਿੱਲੀ ਹੈ ਤੇ ਫਸਲ ਵੀ ਅਜੇ ਪੂਰੀ ਤਰ੍ਹਾਂ ਪੱਕੀ ਨਹੀਂ ਹੈ। ਵੀ ਫਸਲ 20 ਤਰੀਕ ਤੱਕ ਮੰਡੀ 'ਚ ਆ ਜਾਊਗੀ। ਖੰਨਾ ਮੰਡੀ ਦੇ ਵਿੱਚ ਹਰ ਤਰ੍ਹਾਂ ਦੇ ਪੂਰੇ ਇੰਤਜ਼ਾਮ ਨੇ, ਚਾਹੇ ਉਹ ਕਿਸਾਨ ਦੀ ਫਸਲ ਦੀ ਢੇਰੀ ਕਰਨ ਦੀ ਗੱਲ ਹੋਵੇ, ਚਾਹੇ ਏਜੰਸੀਆਂ ਵੱਲੋਂ ਖਰੀਦਣ ਦੀ ਗੱਲ ਹੋਵੇ, ਏਜੰਸੀਆਂ ਕੋਲ ਪੂਰਾ ਬਾਰਦਾਨਾ ਆ ਚੁੱਕਿਆ ਹੈ ਤੇ ਮਾਰਕੀਟ ਕਮੇਟੀ ਵੱਲੋਂ ਵੀ ਸਫਾਈਆਂ ਦੇ ਇੰਤਜ਼ਾਮ ਪੂਰੇ ਨੇ, ਹਰ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਮੈਂ ਵਿਸ਼ਵਾਸ ਦਿਵਾਉਣਾ ਕਿਸਾਨ ਭਰਾਵਾਂ ਨੂੰ ਵੀ ਤੁਹਾਡਾ ਜਿਸ ਤਰ੍ਹਾਂ ਪਹਿਲਾਂ ਮਾਨ ਸਾਹਿਬ ਦੀ ਸਰਕਾਰ ਵਿੱਚ ਤਿੰਨ ਸੀਜ਼ਨ, ਸੱਤ ਸੀਜ਼ਨ ਹੋ ਗਏ, 3.5 ਸਾਲ ਹੋ ਗਏ ਵੀ ਆਪਣਾ ਦਾਣਾ ਦਾਣਾ ਤੁਹਾਡਾ ਚੱਕਿਆ ਜਾਂਦਾ। ਇਸ ਵਾਰ ਵੀ ਤੁਹਾਡਾ ਦਾਣਾ ਦਾਣਾ ਬੋਰੀਆਂ 'ਚ ਪਊਗਾ ਤੇ ਤੁਹਾਨੂੰ ਸ਼ਾਮ ਨੂੰ ਵਿਹਲਾ ਕਰਕੇ ਘਰ ਨੂੰ ਭੇਜਿਆ ਜਾਊਗਾ। ਜਿਹੜੀ ਪੇਮੈਂਟ ਹੈ ਇਹਦੀ, ਇਹ ਪੇਮੈਂਟ ਤੁਹਾਡੀ ਦੂਜੇ ਦਿਨ ਤੁਹਾਡੇ MSP ਦੇ ਰੇਟ ਤੇ ਇਹ ਤੁਹਾਡੇ ਖਾਤੇ 'ਚ ਪਊਗੀ। ਕਿਸੇ ਕਿਸਾਨ ਦਾ ਕੋਈ ਵੀ 1 ਰੁਪਈਆ ਦਾ ਵੀ ਕੱਟ ਨਹੀਂ ਲੱਗੂਗਾ।
ਤੇ ਜਿਹੜੀ ਕਿਸਾਨਾਂ ਨਾਲ ਕੋਈ ਗੱਲਬਾਤ ਹੋਈ ਵੀ ਕਿਸ ਤਰ੍ਹਾਂ ਹੁਣ ਜਿਹੜੀ ਫਸਲ ਖੜੀ ਆ, ਕੋਈ ਮੌਸਮ ਦੀ ਮਾਰ ਤਾਂ ਨਹੀਂ ਪਈ ਜਾਂ ਕੋਈ ਬਿਮਾਰੀ ਜਿੱਦਾਂ ਮੋਨਾ ਵਾਇਰਸ ਚੱਲਿਆ ਸੀ, ਕੋਈ ਗੱਲਬਾਤ?
ਮੈਨੂੰ ਇਹ ਲੱਗਦਾ ਵੀ ਜਿਹੜੀ ਇਹ ਫਸਲ ਹੈ ਵੀ ਇਹਦੇ ਵਿੱਚ ਝਾੜ ਦੇ ਵਿੱਚ ਪਿਛਲੀ ਵਾਰੀ ਜਿਵੇਂ 33-34 ਦਾ ਸੀਗਾ ਕੁਇੰਟਲ ਦਾ ਕਿੱਲੇ ਮਗਰ, ਇਹ 30-32 ਰਹਿ ਸਕਦਾ, ਝਾੜ ਕਰ ਸਕਦਾ ਫਸਲ ਉਹਦੇ ਕਰਕੇ, ਬਰਸਾਤ ਕਰਕੇ।
ਕਿਸਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਕਿਸਾਨਾਂ ਨੂੰ ਇਹ ਅਪੀਲ ਹੈ ਵੀ ਤੁਸੀਂ ਸੁੱਕਾ ਝੋਨਾ ਲੈ ਕੇ ਆਇਓ, ਅਜੇ 2-4 ਦਿਨ ਝੋਨਾ ਖੜਦਾ, ਇਹ ਅਜੇ ਇਹਨੂੰ ਵੱਢਿਓ ਨਾ। 20 ਤਰੀਕ ਤੋਂ ਬਾਅਦ ਸੁੱਕਾ ਝੋਨਾ ਲੈ ਕੇ ਆਇਓ। ਤੁਹਾਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਖੰਨਾ ਮੰਡੀ ਵੱਲੋਂ ਵੀ ਤੁਹਾਨੂੰ ਇੱਥੇ ਇੱਕ ਵੀ ਰਾਤ ਕਿਸੇ ਕਿਸਾਨ ਨੂੰ ਕੱਟਣੀ ਦਊਗੀ ਤੇ ਉਹਦਾ ਪੂਰਾ ਰੇਟ ਦਾ ਉਹਨੂੰ MSP rate ਉਹਨੂੰ ਪੂਰਾ ਮਿਲੂਗਾ।
ਜਿਸ ਤਰ੍ਹਾਂ ਜਿਹੜੇ ਹੜ੍ਹਾਂ ਦੇ ਇਲਾਕਿਆਂ ਦੇ ਵਿੱਚ ਪੂਰੀ ਫਸਲ ਬਰਬਾਦ ਹੋ ਗਈ ਤੇ ਹੁਣ ਜਿਹੜੀ ਬਾਕੀ ਮੰਡੀਆਂ ਨੇ, ਲੱਗਦਾ ਕਿ ਉੱਥੇ ਜ਼ਿਆਦਾ ਖਰੀਦ ਤੇਜ਼ ਹੋਊਗੀ ਤੇ ਸੀਜ਼ਨ ਸ਼ਾਰਟ ਹੋ ਸਕਦਾ?
ਸਾਡੇ ਜਿਹੜੀ ਕੁਦਰਤੀ ਆਫਤ ਆਈ ਹੈ ਪੰਜਾਬ ਦੇ ਵਿੱਚ, ਬਹੁਤ ਬੜੇ ਇਹ ਹੜ੍ਹਾਂ ਦੀ ਮਾਰ ਪਈ ਹੈ ਪਾਣੀ ਦੀ, ਉਹਦਾ ਸਾਡੇ 12-13 ਜ਼ਿਲ੍ਹਿਆਂ ਦੇ ਵਿੱਚ ਕਾਫੀ ਨੁਕਸਾਨ ਹੋਇਆ। ਉੱਥੇ ਸਾਡੇ ਜ਼ਿਮੀਂਦਾਰ ਦੀ ਫਸਲ ਘਟੂਗੀ, ਪਰ ਉਹ ਜਿਹੜੀ ਫਸਲ ਉਹ ਪਹਿਲਾਂ ਉੱਧਰੋਂ ਇੱਧਰ ਆਉਂਦੀ ਹੁੰਦੀ ਸੀ ਆਪਣੇ ਮਾਲਵੇ ਦੇ ਵਿੱਚ, ਉਹ ਇਸ ਵਾਰ ਨਹੀਂ ਆਊਗੀ। ਇੱਥੇ ਜਿਹੜੀ ਇੱਧਰਲੀ ਫਸਲ ਹੋਊਗੀ ਸਾਡੀ, ਇਹ ਇਹਨਾਂ ਦੀ ਜ਼ਿਲ੍ਹਿਆਂ ਦੀ, ਇਹਦੀ ਪੂਰੀ ਡਿਮਾਂਡ ਰਹੂਗੀ ਤੇ ਪੂਰੀ ਬੜੇ ਵਧੀਆ ਤਰੀਕੇ ਨਾਲ ਇਹ ਜਿਹੜੀ ਫਸਲ ਚੱਕੀ।
ਮੰਡੀ ਸਾਡੇ ਪ੍ਰਬੰਧ ਪੂਰੇ ਤਿਆਰ ਮੁਕੰਮਲ ਨੇ, ਲੇਬਰ ਪੱਖੋਂ, ਸਫਾਈ ਪੱਖੋਂ ਤੇ ਹੋਰ ਵੀ ਹਰ ਪੱਖੋਂ, ਲਾਈਟਾਂ ਵਗੈਰਾ ਸਾਰਾ ਸਾਡੀ ਤਿਆਰੀ ਹੈ ਸੀ। ਸਾਡੇ ਜਿਹੜੀ ਖਰੀਦ ਆ ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਮਾਨ ਸੀਐਮ ਸਾਹਿਬ ਵੱਲੋਂ ਪਿਛਲੇ ਸਾਲ ਨਾਲੋਂ 15 ਦਿਨ ਪਹਿਲਾਂ ਖਰੀਦ ਸ਼ੁਰੂ ਹੋ ਰਹੀ ਹੈ, 16 ਤਰੀਕ। ਜਿਹੜੀ ਅੱਗੇ 1 ਅਕਤੂਬਰ ਤੋਂ ਹੁੰਦੀ ਸੀ, ਅਸੀਂ ਉਹਨੂੰ 16 ਨੂੰ ਸ਼ੁਰੂ ਕਰਨ ਜਾ ਰਹੇ ਹਾਂ। ਫਸਲ ਤਾਂ ਸ਼ਾਇਦ 2-4 ਹਫ਼ਤਾ ਵੱਧ ਵੀ 25 ਤੋਂ ਆ ਸਕਦੀ ਹੈ, ਪਰ ਸਾਡੇ ਜਿੰਨੇ ਪ੍ਰਬੰਧ ਨੇ ਸਾਨੂੰ ਚਾਹੀਦੇ ਨੇ, ਸਾਡੇ ਸਾਰੇ ਸਬ ਯਾਰਡਾਂ 'ਚ, ਜਿਹੜੀ ਸਾਡੀ ਮੰਡੀਆਂ ਚਾਰ ਅੱਡ ਲੱਗਦੀ, ਬਾਹਰ ਲੱਗਦੀਆਂ ਨੇ, ਫੋਕਲ ਪੁਆਇੰਟ ਨੇ, ਉਹਨਾਂ 'ਚ ਵੀ ਸਾਰੇ ਸਾਡੇ ਵੱਲੋਂ ਤਕਰੀਬਨ ਸਾਰੇ ਪ੍ਰਬੰਧ ਮੁਕੰਮਲ ਕੀਤੇ ਗਏ।
ਏਸ਼ੀਆ ਸਭ ਤੋਂ ਵੱਡੀ ਮੰਡੀ ਹੈ ਜੀ, ਕਿੱਥੇ ਕਿੱਥੇ ਇੱਥੇ ਖਰੀਦ ਹੁੰਦੀ ਹੈ?
ਸਾਡੇ ਕੋਲ ਇੱਕ ਰੌਣੀ ਫੋਕਲ ਪੁਆਇੰਟ ਆ, ਦਹਿੜੂ ਆ, ਰਾਏਪੁਰ ਆ ਤੇ ਈਸੜੂ ਆ।
ਤੇ ਜੇਕਰ ਪਿਛਲੇ ਸਾਲ ਦੀ ਗੱਲ ਕਰੀਏ, ਕਿੰਨੀ ਕੁ ਆਈ ਸੀ ਜੀ?
ਪਿਛਲੇ ਸਾਲ ਤੇ 19,30,000 ਦੇ ਕਰੀਬ ਫਸਲ ਆਈ ਸੀ। ਇਸ ਵਾਰ ਵੀ ਉਮੀਦ ਆ ਵੀ ਸ਼ਾਇਦ ਬਰਾਬਰ ਹੀ ਹੋ ਜਾਊ। ਥੋੜ੍ਹਾ ਜਿਹਾ ਡਰ ਜ਼ਰੂਰ ਹੈ ਵੀ ਬਰਸਾਤਾਂ ਜ਼ਿਆਦਾ ਹੋਣ ਕਰਕੇ ਵੀ ਸ਼ਾਇਦ ਝਾੜ ਘੱਟ ਸਕਦਾ, ਕਿਉਂਕਿ ਜਿਹੜੀ ਬਾਸਮਤੀ ਦੀ ਫਸਲ ਆ ਰਹੀ ਹੈ, ਉਹਦਾ ਝਾੜ ਪਿਛਲੇ ਸਾਲ ਨਾਲੋਂ 5 ਕੁਇੰਟਲ ਘੱਟ।
ਰੇਟ ਕਿੰਨਾ ਕੁ ਜਿਹੜਾ ਤੈਅ ਹੋਇਆ?
ਰੇਟ ਹੋਇਆ ਜੀ 2399 ਰੁਪਏ। ਮੈਂ ਤੁਹਾਡੇ ਮਾਧਿਅਮ ਰਾਹੀਂ ਸਾਡੇ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਕਿਰਪਾ ਕਰਕੇ ਤੁਹਾਡੀ ਖੱਜਲ ਖੁਆਰੀ ਵੀ ਜਿਹੜੀ ਇੱਥੇ ਮੰਡੀ 'ਚ ਨਾ ਹੋਵੇ, ਸੁੱਕਾ ਝੋਨਾ ਕੱਟ ਕੇ ਲਿਆਓ। ਅਸੀਂ ਵੀ ਸੌਖੇ ਰਹਾਂਗੇ, ਤੁਸੀਂ ਵੀ ਸੌਖੇ ਰਹੋਗੇ ਤੇ ਸਾਡੇ ਆੜ੍ਹਤੀ ਭਰਾ ਵੀ ਸਾਰੇ ਇਸ ਚੀਜ਼ 'ਚ ਸੌਖੇ ਰਹਿਣਗੇ। ਤੁਸੀਂ ਆਓ ਤੇ ਆਪਣਾ ਮਾਲ ਤੁਲਾ ਕੇ ਮੁੜ ਜਾਓ, ਅਸੀਂ ਇਹ ਚਾਹੁੰਦੇ ਹਾਂ। ਸਰਕਾਰ ਦਾ ਵੀ ਇਹੀ ਤਾਂ ਟੀਚਾ ਹੈ ਵੀ ਜ਼ਿਮੀਂਦਾਰ ਆਵੇ, ਸੇਮ ਡੇ ਆ, ਉਸੇ ਦਿਨ ਆ ਕੇ ਆਪਣਾ ਤੁਲਾ ਕੇ ਮੁੜ ਕੇ ਜਾਵੇ। ਉਹ ਤਾਂ ਹੀ ਸੰਭਵ ਆ ਜੇ ਆਪਾਂ ਮਾਲ ਸੁੱਕਾ ਲੈ ਕੇ ਆਵਾਂਗੇ।
ਬਾਸਮਤੀ ਦੀ ਕਿੰਨੀ ਕੁ ਜਿਹੜੀ ਆ?
ਬਾਸਮਤੀ ਦੀ ਹੁਣ ਤੱਕ ਜੀ ਕੁੱਲ 22,000 ਕੁਇੰਟਲ ਦਾ ਹੁਣ ਤੱਕ ਆਈ ਹੈ। ਪਿਛਲੇ ਸਾਲ ਦੇ ਤਕਰੀਬਨ ਬਰਾਬਰ ਹੀ ਚੱਲ ਰਹੀ ਹੈ। ਰੇਟ ਵੀ ਇਸ ਵਾਰ ਵਧੀਆ ਪਿਛਲੇ ਸਾਲ ਨੂੰ। ਰੇਟ 2600 ਤੋਂ ਲੈ ਕੇ 3200 ਦਾ ਰੇਟ ਚੱਲ ਰਿਹਾ। ਤੇ ਡੇਲੀ ਬੋਲੀ ਹੁੰਦੀ ਹੈ ਤੇ ਜ਼ਿਮੀਂਦਾਰ ਆਉਂਦਾ ਤੇ ਉਹਨੂੰ ਤੋਰੀ ਜਾਂਦਾ।
ਹਾਂਜੀ, ਉਹਦੀ ਬੋਲੀ ਲੱਗਦੀ ਆ, ਪਰ ਰੇਟ ਘੱਟ ਲੱਗਦਾ, ਮਜ਼ਾ ਨਹੀਂ ਆਇਆ, ਕਿਉਂਕਿ ਜਦੋਂ ਸਟਾਰਟ ਹੋਈ ਆ, ਜਿਹੜਾ ਪਰਲਾ ਇਲਾਕਾ ਅੰਮ੍ਰਿਤਸਰ ਤੇ ਤਰਨਤਾਰਨ ਇਲਾਕਾ, ਉਹ ਦੇਖੋ ਹੜ੍ਹ ਦੇ ਵਿੱਚ ਡੁੱਬ ਗਿਆ। ਉੱਧਰ ਜ਼ਿਆਦਾਤਰ ਬਾਸਮਤੀ ਹੁੰਦੀ ਆ, ਪਰ ਇਸ ਵਾਰੀ ਵੀ ਉਹ ਗੱਲ ਨਹੀਂ ਬਣੀ ਹੈਗੀ ਵੀ ਜਿਹੜੀ ਬਣਨੀ ਚਾਹੀਦੀ ਆ। 2950 ਰੁਪਈਆ ਮੇਰੀ ਖੁਦ ਦੀ ਢੇਰੀ ਲੱਗੀ ਆ, ਜੋ ਕਿ 31-3200 ਰੁਪਈਆ ਘੱਟੋ ਘੱਟ ਲੱਗਣੀ ਚਾਹੀਦੀ ਆ। ਇਹ ਦੂਜੀ ਜੀਰੀ ਤੋਂ ਸਰ ਘੱਟ ਝਾੜ ਹੁੰਦਾ ਇਹਦਾ। ਇਹਦਾ ਝਾੜ 20 ਤੋਂ ਲੈ ਕੇ 25 ਕੁ ਤੱਕ ਹੁੰਦਾ, ਪਰ ਐਤਕੀ ਮੌਸਮ ਦੀ ਮਾਰ ਕਰਕੇ ਤੇ ਝਾੜ 'ਚ ਫਰਕ ਪਿਆ, 18-19 ਕੁਆਂਟਲ 17 ਇੱਥੇ ਨਿਕਲਦੀ ਆ।
ਤੇ ਮੰਡੀ ਦੇ ਪ੍ਰਬੰਧ ਕਿਹੋ ਜਿਹੇ ਹੈਗੇ?
ਜਿਹੜੇ ਮੰਡੀ ਦੇ ਪ੍ਰਬੰਧ ਨੇ ਸਰ, ਪ੍ਰਬੰਧ ਵਧੀਆ ਨੇ। ਆਏ ਆ, ਅੱਜ ਆਏ ਆ ਅਸੀਂ, ਹੁਣ ਬੋਲੀ ਲੱਗ ਗਈ, ਘੰਟੇ ਨੂੰ ਕੰਡਾ ਲੱਗ ਜਾਣਾ, ਅਸੀਂ ਆਪਣੇ ਘਰ ਨੂੰ ਚਲੇ ਜਾਣਾ। ਤੇ ਜਿਹੜੀ ਦੂਜੀ ਜੀਰੀ ਆਪਣੀ ਪਰਵਲ ਝੋਨਾ ਕਹਿੰਦੇ ਜਿਹਨੂੰ ਆਪਾਂ, ਉਹ 5-4 ਦਿਨ ਤੋਂ ਆਉਣ ਲੱਗ ਜਾਣਾ ਮੰਡੀਆਂ ਦੇ ਵਿੱਚ। ਸਰਕਾਰੀ ਖਰੀਦ ਗੌਰਮੈਂਟ ਵੱਲੋਂ ਕੱਲ੍ਹ ਤੇ ਸ਼ੁਰੂ ਆ।
ਤੇ ਮਿਹਨਤ ਕਿੰਨੀ ਕੁ ਹੁੰਦੀ ਹੈ ਬਸ?
ਮਿਹਨਤ ਬਹੁਤ ਹੁੰਦੀ ਹੈ ਜੀ, ਕਿਉਂਕਿ ਇਹਨੂੰ ਸੁੰਡੀ ਜ਼ਿਆਦਾ ਪੈ ਜਾਂਦੀ ਆ, ਉਹਦੇ ਕਰਕੇ ਇਹਦੀ ਰੋਕਥਾਮ ਕਰਨੀ ਪੈਂਦੀ ਆ। ਤੇ ਕਿੱਲੇ ਦੇ ਉੱਤੇ ਆ ਜਾਂਦਾ 15-18 ਹਜ਼ਾਰ ਰੁਪਏ ਖਰਚਾ ਇਹਦਾ।
ਮੰਗ ਕੀ ਕਰਦੇ?
ਹਾਂਜੀ, ਮੰਗ ਅਸੀਂ ਕਰਦੇ ਹਾਂ ਵੀ ਸਰਕਾਰ ਨੂੰ ਅਸੀਂ ਕਹਿੰਦੇ ਵੀ ਇਹਦਾ ਘੱਟੋ ਘੱਟ ਫਿਕਸ ਰੇਟ ਕਰੋ, ਜੋ ਵਪਾਰੀ ਆ ਵੀ ਆਹ ਰੇਟ ਤੋਂ ਉੱਪਰ ਖਰੀਦੇ, ਜਿਹਦੇ ਨਾਲ ਕਿਸਾਨ ਦਾ ਥੋੜਾ ਬਾਹਲਾ ਘਰ ਪੂਰਾ ਹੋਵੇ।
ਮੰਗ ਕੀ ਕਰਦੇ?
ਆਹ ਅਸੀਂ ਗੌਰਮੈਂਟ ਤੋਂ ਮੰਗ ਕਰਦੇ।
ਜਿਹੜੀ ਦੂਸਰੀ ਜੀਰੀ ਆਉਣੀ ਆ, ਉਹਦਾ ਕੀ ਲੱਗਦਾ ਕਿੰਨਾ ਕੁ ਝਾੜ ਨਿਕਲੂ ਜਾਂ ਘਟੂ ਜਾਂ ਵਧੂਗਾ ਮੌਸਮ ਦੇ ਹਿਸਾਬ ਨਾਲ?
ਉਹਦਾ ਝਾੜ ਸਾਨੂੰ ਇਦਾਂ ਲੱਗਦਾ, ਜੋ ਅਸੀਂ ਖੇਤਾਂ ਦੇ ਵਿੱਚ ਜਾ ਕੇ ਦੇਖਿਆ ਵੀ ਉਹਨਾਂ ਨੂੰ ਹਲਦੀ ਰੋਗ ਦੀ ਸਮੱਸਿਆ ਆਈ ਹੋਈ ਆ, ਜਿਹਦੇ ਕਰਕੇ ਝਾੜ ਘਟੂਗਾ। ਹਲਦੀ ਰੋਗ ਦੀ ਸਮੱਸਿਆ ਤਾਂ ਆ ਗਈ ਕਿਉਂਕਿ ਬਾਰਿਸ਼ ਹੋਈ ਗਈ ਆ, ਮਹੀਨਾ 2 ਮਹੀਨੇ ਆਪਣੇ ਲਗਾਤਾਰ ਇਹ ਕੋਈ ਉਹਦੇ ਨੂੰ ਵਿਹਲਾ ਨਿਕਲਿਆ ਵੀ ਜਦੋਂ ਨਿਸਰੀ ਉਹਨੂੰ ਨਾਲ ਦੀ ਨਾਲ ਬਾਰਿਸ਼ ਹੋਈ, ਪਾਣੀ ਲੱਗ ਗਿਆ, ਪਾਣੀ ਥੱਲੇ ਖੜ ਗਿਆ, ਹਲਦੀ ਰੋਗ ਪੈ ਗਿਆ। ਉਹਦੇ ਨਾਲ ਜੱਟ ਦਾ ਨੁਕਸਾਨ ਹੈ ਇਸ ਵਾਰੀ ਕੁਦਰਤ ਵੱਲੋਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।